ਔਰੰਗਜ਼ੇਬ ਤੇ ਗੁਰੂ ਗੋਬਿੰਦ ਸਿੰਘ ਜੀ ਵਿੱਚ ਕਿਹੜੀ ਗੱਲ ਦੀ ਤਕਰਾਰ ਸੀ? ਔਰੰਗਜ਼ੇਬ ਅਤੇ ਗੁਰੂ ਗੋਬਿੰਦ ਸਿੰਘ ਜੀ ਵਿੱਚ ਧਾਰਮਿਕ ਅਤੇ ਸਿਆਸੀ ਟਕਰਾਅ ਸੀ। ਉਹ ਚਾਹੁੰਦਾ ਸੀ ਕਿ ਗੁਰੂ ਜੀ ਵੀ ਉਸ ਦੇ ਅਧੀਨ ਹੋ ਜਾਣ, ਪਰ ਗੁਰੂ ਸਾਹਿਬ ਨੇ ਧਰਮ ਪ੍ਰਚਾਰ ਅਤੇ ਨਿਆਂ ਲਈ ਡਟ ਕੇ ਮੁਕਾਬਲਾ ਕੀਤਾ। ਜਿੱਥੇ ਔਰੰਗਜ਼ੇਬ ਨੇ ਜ਼ਬਰ ਨਾਲ ਧਰਮ ਪਰਿਵਰਤਨ ਕਰਵਾਏ, ਗੈਰ ਮੁਸਲਮਾਨਾਂ ਉੱਤੇ ਜਜ਼ੀਆ ਵਰਗੇ ਟੈਕਸ ਲਾਏ, ਮੰਦਰਾਂ ਦੀ ਤਬਾਹੀ ਤੇ ਹਿੰਦੂਆਂ ਤੇ ਜ਼ੁਲਮ ਕੀਤੇ। ਗੁਰੂ ਗੋਬਿੰਦ ਸਿੰਘ ਜੀ ਨੇ ਨਾ ਕੇਵਲ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਹਿੰਦੂਆਂ ਦੀ ਰੱਖਿਆ ਲਈ ਬਲੀਦਾਨ ਦੇਣ ਲਈ ਕਿਹਾ, ਸਗੋਂ ਆਪਣੇ ਪੂਰੇ ਪਰਿਵਾਰ ਅਤੇ ਆਪਣੀ ਜ਼ਿੰਦਗੀ ਨੂੰ ਵੀ ਧਰਮ, ਨਿਆਂ ਅਤੇ ਮਨੁੱਖਤਾ ਦੀ ਰੱਖਿਆ ਲਈ ਸਮਰਪਿਤ ਕਰ ਦਿੱਤਾ। ਗੁਰੂ ਜੀ ਨੇ ਸਭ ਦੀ ਬਰਾਬਰੀ, ਧਾਰਮਿਕ ਆਜ਼ਾਦੀ ਅਤੇ ਨਿਆਂ ਲਈ ਖਾਲਸਾ ਪੰਥ ਦੀ ਸਥਾਪਨਾ ਕੀਤੀ। ਔਰੰਗਜ਼ੇਬ ਦਾ ਰਾਜ ਡਰ ਦਾ ਰਾਜ ਸੀ। ਉਸ ਨੇ ਲੋਕਾਂ ਤੇ ਦਬਾਅ ਰੱਖ ਕੇ ਰਾਜ ਕੀਤਾ, ਜਿਸ ਨਾਲ ਵਿਰੋਧ ਵਧਿਆ। ਗੁਰੂ ਜੀ ਨੇ ਸਿਰਫ ਧਾਰਮਿਕ ਸਿੱਖਿਆ ਹੀ ਨਹੀਂ ਦਿੱਤੀ, ਬਲਕਿ ਲੋਕਾਂ ਨੂੰ ਸੈਨਿਕ ਤਰੀਕੇ ਨਾਲ ਵੀ ਤਿਆਰ ਕੀਤਾ, ਤਾਂ ਜੋ ਉਹ ਜ਼ੁਲਮ ਅਤੇ ਅਨਿਆਏ ਦੇ ਖਿਲਾਫ ਖੜੇ ਹੋ ਸਕਣ। ਔਰੰਗਜ਼ੇਬ ਨੇ ਹਿੰਦੂਆਂ, ਸਿੱਖਾਂ ਤੇ ਹੋਰਾਂ ਉੱਤੇ ਹਮਲੇ ਕਰਵਾਏ। ਗੁਰੂ ਜੀ ਨੇ ਧਰਮ ਯੁੱਧ ਦਾ ਸਿਧਾਂਤ ਦਿੱਤਾ, ਜ਼ਬਰ ਦੇ ਖਿਲਾਫ ਸੱਚ ਤੇ ਨਿਆਂ ਲਈ ਹਥਿਆਰ ਚੁੱਕਣ ਲਈ ਪ੍ਰੇਰਿਆ। ਔਰੰਗਜ਼ੇਬ ਦੇ ਹੁਕਮ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰ ਵੀ ਸ਼ਹੀਦ ਹੋਏ। ਚਾਰ ਪੁੱਤਰਾਂ ਤੇ ਪਰਿਵਾਰ ਦੀ ਸ਼ਹੀਦੀ ਦੇਖ ਕੇ ਵੀ ਗੁਰੂ ਜੀ ਨੇ ਝੂਠ ਅੱਗੇ ਸਿਰ ਨਹੀਂ ਝੁਕਾਇਆ। ਗੁਰੂ ਜੀ ਨੇ ਅਨੰਦਪੁਰ ਸਾਹਿਬ, ਚਮਕੌਰ ਅਤੇ ਮੁਕਤਸਰ ਦੀਆਂ ਲੜਾਈਆਂ ਲੜੀਆਂ, ਪਰ ਕਦੇ ਵੀ ਨਿਆਂ ਦਾ ਸਾਥ ਨਹੀਂ ਛੱਡਿਆ। ਔਰੰਗਜ਼ੇਬ ਨੇ ਆਪਣੇ ਹੀ ਭਰਾ ਦਾਰਾ ਸ਼ਿਕੋਹ ਨੂੰ ਮਰਵਾਇਆ, ਵਾਅਦੇ ਤੋੜੇ ਅਤੇ ਧੋਖਾ ਦਿੱਤਾ। ਗੁਰੂ ਜੀ ਨੇ ਜ਼ਫਰਨਾਮਾ ਰਾਹੀਂ ਔਰੰਗਜ਼ੇਬ ਦੀ ਧੋਖੇਬਾਜ਼ੀ ਤੇ ਅਨਿਆਇਕਤਾ ਦੀ ਖੁੱਲ੍ਹੀ ਆਲੋਚਨਾ ਕੀਤੀ ਤੇ ਸੱਚਾਈ ਤੇ ਨਿਆਂ ਦਾ ਪੱਖ ਪੂਰਿਆ। ਅੰਤ ਵਿੱਚ ਔਰੰਗਜ਼ੇਬ ਦਾ ਰਾਜ ਡਰ ਤੇ ਟਿਕਿਆ ਸੀ, ਇਸ ਲਈ ਖਤਮ ਹੋ ਗਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਰਾਜ ਸੱਚ ਦੀ ਬੁਨਿਆਦ ਤੇ ਬਣਿਆ ਸੀ, ਇਸ ਲਈ ਅੱਜ ਵੀ ਜਿੰਦਾ ਹੈ। ਸਤਿ ਸ੍ਰੀ ਅਕਾਲ।